ਵੱਖ-ਵੱਖ ਜਗ੍ਹਾ ਤੋਂ ਜਦੋਂ ਕਮਾਈ ਕਰਨ ਤੋਂ ਬਾਅਦ ਸਤਿਗੁਰੂ ਜੀ ਨੇ ਸਬੱਬ ਬਣਾਇਆ ਸੀ, ਉੱਨੀ ਸੌ ਪਚਾਸੀ ਵਿੱਚ ਲੁਧਿਆਣੇ ਵਿਖੇ ਜਵੱਦੀ ਵਿਖੇ ਜਗ੍ਹਾ ਲਈ, gurdwara ਗੁਰਗਿਆਨ ਪ੍ਰਕਾਸ਼ ਨਾਂ ਰੱਖਿਆ। ਉੱਨੀ ਸੌ ਪਚਾਸੀ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਸਤਾਰਾਂ ਸਾਲ ਦਾ ਕੇਵਲ ਸਮਾਂ ਏ। ਸਤਾਰਾਂ ਸਾਲਾਂ ਵਿੱਚ ਜਿੰਨੇ ਉਹਨਾਂ ਨੇ ਪੰਥ ਲਈ ਕਾਰਜ ਕੀਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਉਪਰਾਲੇ ਕੀਤੇ, ਸਾਰੇ ਸੁਣ ਕੇ ਹੈਰਾਨ ਹੋ ਜਾਂਦੇ ਦੇਖ ਕੇ ਵੀ ਇੰਨੇ ਥੋੜ੍ਹੇ ਸਾਲ ਇੰਨੇ ਨੇ ਵੱਡੇ ਕਾਰਜ ਕਿਵੇਂ ਉਹਨਾਂ ਨੇ ਕਰ ਵਿਖਾਏ। ਉਹਨਾਂ ਦੇ ਅੰਦਰ ਕਦੇ ਆਲਸ ਨਹੀਂ, ਮੈਂ ਪਹਿਲਾਂ ਵੀ ਗੱਲ ਕਰਨ ਲੱਗਾ ਸੀ, ਕੋਈ ਸੁਸਤੀ ਨਹੀਂ। ਜਦੋਂ ਜਵੱਦੀ ਵਿਖੇ ਆਏ ਨੇ ਤੇ ਇੱਥੇ ਅਸਥਾਨ ਬਣਾ ਕੇ ਉਹਨਾਂ ਦੀ ਇੱਛਾ ਨਹੀਂ ਸੀ ਵੀ gurdwara ਸਾਹਿਬ ਦੀ ਬੜੀ ਵੱਡੀ ਬਿਲਡਿੰਗ ਬਣਾਈ ਜਾਵੇ। ਦੋ ਹਜ਼ਾਰ ਦੋ ਤੱਕ ਮਹਾਰਾਜ ਦਾ ਉਹੀ ਕਮਰਾ ਸੀ ਛੋਟਾ ਜਿਹਾ, ਜਿਹੜਾ ਹੁਣ ਥੋੜ੍ਹਾ ਜਿਹਾ ਉਸਨੂੰ ਉਹਨਾਂ ਨੇ ਵੱਡਾ ਕੀਤਾ ਸੀ। ਹੁਣ ਵਿਦਿਆਰਥੀਆਂ ਕਰਕੇ ਚਲੋ ਬਹੁਤ ਕੁਝ, ਜਿਹੜਾ ਮੇਨ ਅਸਥਾਨ ਬਣਿਆ gurdwara ਸਾਹਿਬ ਦੀ ਬਿਲਡਿੰਗ ਉਹ ਬਾਅਦ ਵਿੱਚ ਹੀ ਬਣਾਈ ਗਈ ਹੈ। ਉਹਨਾਂ ਦਾ ਕੰਮ ਸੀ ਵੀ ਵੱਧ ਤੋਂ ਵੱਧ ਲੋਕਾਈ ਨੂੰ ਸਤਿਗੁਰੂ ਕੇ ਸ਼ਬਦ ਨਾਲ ਜੋੜਿਆ ਜਾਵੇ, ਕੇਵਲ ਬਿਲਡਿੰਗ ਤੇ ਜ਼ੋਰ ਨਾ ਦਿੱਤਾ ਜਾਵੇ। ਉਹਨਾਂ ਨੇ ਇੱਕਦਮ ਇਹ ਲੁਧਿਆਣੇ ਆ ਕੇ ਕਈ ਕਾਰਜ ਪ੍ਰਾਰੰਭ ਕੀਤੇ ਸਨ। ਸਭ ਤੋਂ ਪਹਿਲਾਂ ਇੱਕ ਸਾਲ ਵਿੱਚ ਉਹ ਚਾਰ ਗੁਰਮਤਿ ਨਾਮ ਅਭਿਆਸ ਸਮਾਗਮ ਕਰਵਾਇਆ ਕਰਦੇ। ਉਹਦੇ ਵਿੱਚ ਉਹਨਾਂ ਦਾ ਬੜਾ ਪਿਆਰਾ ਸੀ ਨਿਯਮ ਜੋੜਨ ਦਾ। ਸੰਗਤ ਨੂੰ ਕਹਿਣਾ ਜੀ ਜਿੰਨੇ ਵੀ ਆਉਣਾ ਸੱਤ ਦਿਨ ਇੱਥੇ ਹੀ ਰਹਿਣਾ ਪਵੇਗਾ। ਸਿੰਘਾਂ ਦਾ ਵੱਖਰਾ ਪ੍ਰਬੰਧ ਸੀ, ਬੀਬੀਆਂ ਦਾ ਵੱਖਰਾ। ਕਮਰਿਆਂ 'ਚ ਨਹੀਂ ਸੀ ਕੋਈ ਸੌਂ ਸਕਦਾ, ਕਿਉਂਕਿ ਇੱਕ ਛੋਟਾ ਜਿਹਾ ਕਮਰਾ ਸਤਿਗੁਰਾਂ ਦਾ ਹੈ, ਉਹਦੇ ਅੱਗੇ ਜਿਹੜੀਆਂ ਸੰਗਤਾਂ ਜਾਂਦੀਆਂ ਨੇ ਹੁਣ ਵੀ ਵੇਖ ਸਕਦੀਆਂ। ਛੋਟਾ ਜਿਹਾ ਬਰਾਂਡਾ ਸੀ ਤੇ ਅੱਗੇ ਸ਼ੈੱਡ ਸੀ ਜਿੱਥੇ ਦੀਵਾਨ ਵੀ ਲੱਗਦੇ। ਉਹ ਸ਼ੈੱਡ ਨੂੰ ਦੋ ਹਿੱਸਿਆਂ 'ਚ ਵੰਡ ਲਿਆ ਜਾਂਦਾ ਸੀ, ਵਿਚਕਾਰ ਕਨਾਤ ਲਾ ਕੇ ਇੱਕ ਪਾਸੇ ਆਦਮੀ, ਦੂਸਰੇ ਪਾਸੇ ਬੀਬੀਆਂ, ਵੱਖਰਾ ਉਹਨਾਂ ਦਾ ਆਉਣ ਜਾਣ ਦੂਜੇ ਪਾਸਿਓਂ। ਪਰ ਜਦੋਂ ਅਭਿਆਸ ਕਰਨਾ ਹੈ ਉਹ ਵੀ ਉਸੇ ਹੀ ਪੰਡਾਲ ਦੇ ਅੰਦਰ ਅਤੇ ਰਿਹਾਇਸ਼ ਵੀ ਉੱਥੇ ਹੀ ਹੈ। ਉਹਨਾਂ ਦਾ ਨੇਮ ਸੀ ਬੜਾ ਪਿਆਰਾ, ਕਿਉਂਕਿ ਐਵੇਂ ਨਹੀਂ ਕਹਾਣੀਆਂ ਬਣਦੀਆਂ ਥੋੜ੍ਹੀ ਬਹੁਤੀ ਗੱਲਾਂ ਨਾਲ। ਉਹਨਾਂ ਨੇ ਅੰਮ੍ਰਿਤ ਵੇਲੇ ਤੋਂ ਟਾਈਮ ਟੇਬਲ ਬਣਾ ਕੇ ਛਿਪਾ ਕੇ ਲਾਇਆ ਹੁੰਦਾ ਸੀ। ਸ਼ਰਤ ਸੀ ਉਹਨਾਂ ਦੀ ਵੀ ਜਿੰਨੇ ਇਸ ਨਾਮ ਸਿਮਰਨ ਅਭਿਆਸ ਵਿੱਚ ਆਉਣਾ ਹੈ, ਸੱਤ ਦਿਨ ਉਹ ਕੋਈ ਗੱਲ ਨਹੀਂ ਕਰ ਸਕਦਾ, ਇੱਕ ਵੀ ਗੱਲ ਨਹੀਂ। ਜਦੋਂ ਲੰਗਰ ਵੀ ਵਰਤਾਣਾ ਏ, ਸੇਵਾਦਾਰ ਆਉਣਗੇ ਦੁੱਧ ਲੈ ਕੇ, ਉਹ ਕਹਿਣਗੇ ਵਾਹਿਗੁਰੂ ਦੁੱਧ ਜਾਂ ਚਾਹ ਜਾਂ ਪਾਣੀ, ਜੇ ਤੁਸੀਂ ਲੈਣਾ ਹੈ ਤੇ ਹੱਥ ਪਰਾਂ ਕਰ ਦਿਓ, ਜੇ ਨਹੀਂ ਅੱਗੇ ਹੱਥ ਕਰੋ, ਚੁੱਪ ਕਰਕੇ ਅੱਗੇ ਲੰਘ ਜਾਏਗਾ। ਦਾਲ ਸਬਜ਼ੀ ਆਵੇ ਜੋ ਵੀ, ਇੱਕ ਵੀ ਅਲਫਾਜ਼ ਜ਼ੁਬਾਨ ਤੋਂ ਨਹੀਂ ਬੋਲਣਾ। ਇਸ ਕਰਕੇ ਜੇ ਬਾਹਰੋਂ ਬੋਲਣਾ ਬੰਦ ਕਰਾਂਗੇ ਤੇ ਮਨ ਤਾਂ ਹੀ ਚੁੱਪ ਰਹੇਗਾ। ਜੇ ਮੂੰਹ ਹੀ ਨਹੀਂ ਬੋਲਣੋਂ ਬੰਦ ਹੋ ਰਿਹਾ ਤੇ ਅੰਦਰ ਨੇ ਚੁੱਪ ਕਿੱਥੋਂ ਹੋਣਾ ਹੈ? ਉਹਦੇ ਵਿੱਚ ਪਹਿਲੀ ਸ਼ਰਤ ਇਹ ਸੀ ਬੋਲਣਾ ਨਹੀਂ, ਇੱਥੇ ਰਹਿਣਾ ਦਿਨ ਤੇ ਰਾਤ।
ਦੂਸਰਾ, ਅੰਮ੍ਰਿਤ ਵੇਲੇ ਜਦੋਂ ਦੋ ਵਜੇ ਤੱਕ ਸਾਰੀਆਂ ਸੰਗਤਾਂ ਨੇ ਇਸ਼ਨਾਨ ਕਰ ਲੈਣਾ, ਢਾਈ ਵਜੇ ਸਾਰਿਆਂ ਨੇ ਉਸੇ ਆਸਣਾਂ ਤੇ ਬਹਿ ਕੇ ਮੂਲ ਮੰਤਰ ਦਾ ਵੱਧ ਅਭਿਆਸ ਕਰਾਇਆ ਕਰਦੇ ਸਨ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਅਭਿਆਸ ਸ਼ੁਰੂ ਕਰਾ ਕੇ ਬਈ ਖਾਮੋਸ਼ ਚੁੱਪ ਕਰਕੇ ਅਭਿਆਸ ਕਰਨਾ, ਬੋਲ ਕੇ ਨਹੀਂ। ਬੋਲ ਕੇ ਤੇ ਥੋੜਾ ਸੌਖਾ ਹੋ ਜਾਂਦਾ ਹੈ, ਨੀਂਦ ਵਗੈਰਾ ਨਹੀਂ ਆਉਂਦੀ, ਪਰ ਚੁੱਪ ਕਰਕੇ ਕਰਨਾ ਬਹੁਤ ਔਖਾ ਕੰਮ ਹੈ, ਮਨ ਚੁੱਪ ਨਹੀਂ ਰਹਿਣ ਦਿੰਦਾ। ਅੰਮ੍ਰਿਤ ਵੇਲੇ ਡੇਢ ਘੰਟੇ ਦਾ ਸਿਮਰਨ ਕਰਾ ਕੇ ਫਿਰ ਉਸ ਤੋਂ ਬਾਅਦ nitnem ਸਾਰਿਆਂ ਨੇ ਰਲ ਕੇ ਕਰਨਾ, ਫਿਰ ਆਸਾ ਦੀ ਵਾਰ ਸੁਣਨੀ ਏ, ਫਿਰ ਉਹਨਾਂ ਨੂੰ ਨਾਸ਼ਤਾ ਮਿਲਣਾ। ਫਿਰ ਨਾਸ਼ਤੇ ਤੋਂ ਬਾਅਦ ਹੁਕਮ ਹੁੰਦਾ ਸੀ ਵੀ ਬੋਲਣਾ ਨਹੀਂ, ਸ਼ਬਦ ਨੂੰ ਅੰਦਰ ਰੱਖ ਕੇ ਵਾਹਿਗੁਰੂ ਸ਼ਬਦ ਨੂੰ ਜਾਂ ਮੂਲ ਮੰਤਰ ਨੂੰ ਇਸੇ ਤਰ੍ਹਾਂ ਹੀ ਤੁਸੀਂ ਲੇਟ ਜਾਓ। ਥੋੜਾ ਜਿਹਾ ਆਰਾਮ ਕਰਾ ਕੇ ਘੰਟਾ ਡੇਢ ਫੇਰ ਫਿਰ ਇੱਕ ਘੰਟੇ ਦੀ ਬੈਠਕ ਸਿਮਰਨ ਦੀ, ਫਿਰ ਸਾਰੀ ਸੰਗਤ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ, ਫਿਰ ਘੰਟਾ ਡੇਢ ਸਿਮਰਨ ਕਰਨਾ, ਫਿਰ ਦੁਪਹਿਰ ਦਾ ਪ੍ਰਸ਼ਾਦਾ ਛਕ ਕੇ ਇੱਕ ਘੰਟਾ ਕੁ ਸਮਾਂ ਮਿਲਦਾ, ਫਿਰ ਉਸ ਤੋਂ ਬਾਅਦ ਇੱਕ ਘੰਟਾ ਫਿਰ ਸਿਮਰਨ ਕਰਨਾ। ਸਿਮਰਨ ਤੋਂ ਬਾਅਦ ਫਿਰ ਬਾਬਾ ਜੀ ਆਪ ਉਸੇ ਤਰ੍ਹਾਂ ਗਰੁੱਪ ਵਿੱਚ, ਮਹਾਰਾਜ ਜੀ ਦਾ ਕਮਰਾ ਇੱਕ ਸਾਈਡ ਤੇ ਸੀ, ਉਹ ਦਰਵਾਜ਼ਾ ਬੰਦ ਕਰਕੇ ਇਕੱਠੇ ਹੋ ਕੇ ਪਰਿਵਾਰ ਦੀ ਤਰ੍ਹਾਂ, ਤਾਂ ਕਿ ਹਰ ਕੋਈ ਮਹਿਸੂਸ ਕਰੇ ਵੀ ਆਪਾਂ ਗੱਲ ਕਰ ਰਹੇ ਹਾਂ। ਉਧਰ ਬਰਾਂਡੇ 'ਚ ਉਹਨਾਂ ਨੇ ਬਹਿ ਜਾਣਾ, ਛੋਟਾ ਸਪੀਕਰ ਰੱਖਣਾ, ਅੰਦਰ ਅੰਦਰ ਆਵਾਜ਼ ਆਵੇ, ਕਿਉਂਕਿ ਜਿਹੜਾ ਗਾਹਕ ਨੇ ਲੋਕਾਂ ਨੂੰ ਸੁਣਾ ਕੇ ਕੀ ਲੈਣਾ। ਤੇ ਉਹਨਾਂ ਦਾ ਚਾਅ ਸੀ, ਉਦੋਂ ਉਹ ਜੁਗਤੀਆਂ ਦੱਸਦੇ ਸਨ ਵੀ ਕਿਵੇਂ ਧਿਆਨ ਧਰਨਾ ਹੈ, ਕਿ ਇਸ ਧਿਆਨ ਧਰਨ ਨਾਲ ਸਿਮਰਨ ਦੀਆਂ ਕੀ ਕੀ ਮਹਾਰਾਜ ਜੀ ਬਰਕਤਾਂ ਦੱਸਦੇ ਨੇ gurbani ਦੇ ਅੰਦਰ। ਉਹ ਨਾਲ ਨਾਲ ਕਹਿੰਦੇ ਵੀ ਧਿਆਨ ਜੋੜ ਕੇ ਬੈਠੋ ਅੰਤਰ ਆਤਮੇ। ਉਹ ਕਿਆ ਕਰਦੇ ਸਨ ਵੀ ਯਾਰ ਬੈਠਿਆ ਚੰਗੀ ਤਰ੍ਹਾਂ ਕਰੋ, ਬਿਲਕੁਲ ਰੀੜ੍ਹ ਦੀ ਹੱਡੀ ਸਿੱਧੀ ਕਰਕੇ, ਵੀ ਮਹਾਰਾਜ ਜੀ ਦਾ ਬਚਨ ਸੁਣਨਾ ਹੋਵੇ ਤੇ ਢਿੱਲੇ ਜਿਹੇ ਲੱਕ ਨੂੰ ਪਿੱਛੇ ਕਰਕੇ ਕਮਾਨ ਜੀ ਬਣਾਣੀ, ਇਹ ਤੇ ਕੋਈ ਚਾਅ ਜਿਹਾ ਨਹੀਂ ਹੈ। ਕਹਿੰਦੇ ਮਹਾਰਾਜ ਜੀ ਲਈ ਸੀਨਾ ਅੱਗੇ ਕਰੋ ਵੀ ਸਤਿਗੁਰੂ ਇੱਕ ਇੱਕ ਬਚਨ ਮੇਰੇ ਸੀਨੇ ਵਿੱਚ ਆਵੇ। ਨੇਤਰ ਬੰਦ ਕਰਾਉਂਦੇ ਸੀ, ਹੱਥ ਜੋੜ ਕੇ ਬਿਲਕੁਲ ਸਾਵਧਾਨ ਹੋ ਕੇ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਚੌਂਕੜਾ ਮਾਰ ਕੇ। ਜਿਨ੍ਹਾਂ ਨੂੰ ਚੌਂਕੜਾ ਵਿੱਚ ਮੁਸ਼ਕਲ ਹੁੰਦੀ ਉਹਨਾਂ ਨੂੰ ਕਹਿਣਾ ਵੀ ਕੰਬਲ ਜਾਂ ਕੋਈ ਖੇਸ ਜਿਹੜੇ ਆਸਣਾਂ ਤੇ ਹੁੰਦੇ ਸਨ ਵੀ ਉਹ ਲੈ ਕੇ ਗੋਡਿਆਂ ਦੁਆਲੇ ਵਲੇਟ ਲਓ ਤੇ ਪਿੱਛੋਂ ਬੈਕ ਨੂੰ ਥੋੜਾ ਜਿਹਾ ਉੱਪਰ ਚੁੱਕ ਲਵੋ, ਪਿੱਛੋਂ ਉੱਚੀ ਹੋਵੇ ਫਿਰ ਗੋਡੇ ਘੱਟ ਥੱਕਦੇ ਨੇ। ਤੇ ਉਹਨਾਂ ਨੇ ਉਹ ਘੰਟਾ ਸਿਮਰਨ, ਜਦੋਂ ਜੁਗਤੀਆਂ ਦੱਸਣੀਆਂ, katha ਕਰਨੀ, ਬਚਨ ਸਮਝਾਣੇ, ਸਮਝਾਉਣ ਤੋਂ ਬਾਅਦ ਫਿਰ ਕਹਿਣਾ ਹੁਣ ਘੰਟਾ ਡੇਢ ਸਿਮਰਨ ਕਰਨਾ।
ਇਸ ਤਰ੍ਹਾਂ ਸ਼ਾਮੀ ਰਹਿਰਾਸ ਦਾ ਵਕਤ ਹੋ ਜਾਂਦਾ ਸੀ, ਫਿਰ ਕੀਰਤਨ ਸੁਣਨਾ ਰਾਤ ਦੇ। ਇਸੇ ਤਰ੍ਹਾਂ ਨੌ ਵਜਣੇ, ਪ੍ਰਸ਼ਾਦ ਛਕਾ ਕੇ ਕਹਿਣਾ ਦਸ ਤੋਂ ਗਿਆਰਾਂ ਆਪੋ ਆਪਣੇ ਆਸਣਾਂ ਤੇ ਸਿਮਰਨ ਕਰੋ। ਜਦੋਂ ਇਹੋ ਜਿਹਾ ਜਿਹੜਾ ਨੇਮ ਸੀ ਉਹਦੇ 'ਚ ਪੂਰੇ ਹਰ ਕੋਈ ਨਹੀਂ ਸੀ ਉਤਰ ਸਕਦਾ। ਮੁਸ਼ਕਲ ਹੈ ਨਾ, ਪਹਿਲੀ ਗੱਲ ਬੰਦੇ ਨੂੰ ਚੁੱਪ ਰਹਿਣਾ ਹੀ ਔਖਾ ਹੈ, ਦੂਸਰਾ ਜੇ ਚੁੱਪ ਰਹਿਣਾ ਹੈ ਫਿਰ ਇਹ ਸਰੀਰ ਜਿਹੜਾ ਹੈ ਉਹ ਮਨ ਇਹਦੇ ਨਾਲ ਜੁੜਿਆ ਹੋਣ ਕਰਕੇ ਇਹਨੂੰ ਟਿਕਣ ਨਹੀਂ ਦਿੰਦਾ। ਫਿਰ ਅੰਦਰ ਸ਼ਬਦ ਨੂੰ ਚੁੱਪ ਕਰਕੇ ਜਪਣਾ ਹੋਰ ਵੀ ਔਖਾ ਹੈ। ਪਰ ਮਹਾਰਾਜ ਜੀ ਦੀ ਕਿਰਪਾ ਨਾਲ ਜਿਹੜੀਆਂ ਜਿਹੜੀਆਂ ਰੂਹਾਂ ਨੂੰ ਸਤਿਗੁਰੂ ਪ੍ਰੇਰਦੇ ਸੀ, ਕਈਆਂ ਨੇ ਵਿੱਚੋਂ ਕਦੇ-ਕਦੇ ਮੌਕਾ ਹੁੰਦਾ ਸੀ ਜਿਹੜੇ ਭੱਜ ਜਾਂਦੇ, ਨਹੀਂ ਤੇ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਨੂੰ ਰੱਖ ਲਿਆ ਜਾਂਦਾ। ਪਰ ਜਿਹੜਾ ਇੱਕ ਵਾਰੀ ਹਫ਼ਤਾ ਲਾ ਲੈਂਦਾ, ਜ਼ਿੰਦਗੀ ਭਰ ਉਹਦਾ ਅਸੂਲ ਬਣ ਜਾਂਦਾ ਸੀ ਵੀ ਨਾਮ ਜਪਣਾ ਹੈ ਤੇ ਇਸ ਰਾਹ ਤੇ ਤੁਰ ਕੇ ਪ੍ਰਾਪਤੀਆਂ ਵੀ ਕਰਨੀਆਂ ਨੇ। ਜਦੋਂ ਕਿਸੇ ਨੇ ਕਹਿਣਾ ਵੀ ਮਨ ਨਹੀਂ ਰੌਲਾ ਪਾਉਣੋਂ ਹਟਦਾ, ਕੀ ਕਰੀਏ, ਕਹਿੰਦੇ ਫਿਰ ਇੰਜ ਕਰੋ, ਉਹਨਾਂ ਨੇ ਦੋ ਕੌਲੀਆਂ ਦੇਣੀਆਂ ਹਰੇਕ ਸੇਵਾਦਾਰ ਨੂੰ ਜਿਹੜੇ ਅਭਿਆਸ ਕਰਨ ਆਏ ਨੇ। ਇੱਕ ਕੌਲੀ ਵਿੱਚ ਛੋਲਿਆਂ ਦੇ ਦਾਣੇ ਪਾ ਦੇਣੇ ਭਰ ਕੇ, ਦੂਜੀ ਖਾਲੀ ਦੇਣੀ। ਕਹਿੰਦੇ ਨੇਤਰ ਬੰਦ ਰੱਖਣੇ ਨੇ, ਇੱਕ ਦਾਣਾ ਚੁੱਕ ਕੇ ਉਹਦੇ ਤੇ ਮੂਲ ਮੰਤਰ ਪੂਰਾ ਕਰਕੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਭਈ ਇਹ ਕਹਿ ਕੇ ਦਾਣਾ ਖਾਲੀ ਕੌਲੀ ਚ ਪਾਈ ਜਾਓ, ਉਹ ਕੌਲੀ ਭਰ ਦੇਣੀ। ਜਦੋਂ ਭਰ ਗਈ ਫਿਰ ਬੈਕ ਆ ਜਾਓ, ਦਾਣੇ ਵਾਹਵਾ ਪੈ ਜਾਂਦੇ, ਕਾਫੀ ਸਮਾਂ ਲੱਗ ਜਾਂਦਾ ਸੀ। ਕਹਿੰਦੇ ਛੋਲਿਆਂ ਦੇ ਦਾਣੇ ਦਾ ਮਤਲਬ ਇਹ ਵੀ ਮਨ ਨੂੰ ਉਧਰ ਬਿਜੀ ਰੱਖਣਾ ਵੀ ਮੇਰੀ ਅਜੇ ਕੌਲੀ ਖਾਲੀ ਕਰਨ ਵਾਲੀ ਏ, ਧਿਆਨ ਬਾਹਰ ਨਹੀਂ ਜਾਏਗਾ। ਜੁਗਤੀਆਂ ਹੁੰਦੀਆਂ ਨੇ ਨਾ, ਮਾਲਾ ਦਾ ਵੀ ਕੰਮ ਤੇ ਹੀ ਹੈ ਨਾ, ਮਾਲਾ ਦੇ ਸਹਾਰੇ ਜਪਿਆ ਜਾ ਸਕਦਾ ਹੈ। ਜਿਉਂ-ਜਿਉਂ ਕਿਸੇ ਦਾ ਪਿਆਰ ਪੈਂਦਾ ਏ ਫਿਰ ਉਹਨੇ ਕੀ ਕਰਨੀ ਮਾਲਾ ਤੇ ਕੀ ਕਰਨੇ ਛੋਲਿਆਂ ਦੇ ਦਾਣੇ, ਫਿਰ ਤੇ ਸਵਾਸਾਂ ਨੂੰ ਹੀ ਉਹ ਮਾਲਾ ਬਣਾ ਕੇ ਹਰ ਇੱਕ ਸਵਾਸ ਹੀ ਇੱਕ ਮਾਲਾ ਦਾ ਮੋਤੀ ਬਣਦਾ ਹੈ। ਤੋ ਜਿੱਥੇ ਉਹਨਾਂ ਨੇ ਸਿਮਰਨ ਅਭਿਆਸ ਕਰਵਾਣੇ, ਪਹਿਲਾਂ ਦੋ ਕਰਦੇ ਸਮਾਗਮ, ਸੰਗਤ ਨੇ ਬੇਨਤੀ ਕੀਤੀ, ਫਿਰ ਚਾਰ ਹੋਣੇ, ਬਹੁਤ ਰੰਗ ਲੱਗਦੇ ਸੀ। ਨਾਲ ਨਾਲ ਸਿੱਖ ਕੌਮ ਦੇ ਮਹਾਨ ਕੀਰਤਨੀਆਂ ਨੂੰ ਵੀ ਸੱਦਾ ਦੇਣਾ, ਉਹਨਾਂ ਤੋਂ ਕੀਰਤਨ ਸਰਵਣ ਕਰਾਉਣਾ ਸੀ। ਵੀ ਕੀਰਤਨ ਜਦੋਂ ਚੱਲਦਾ ਹੋਵੇ ਉਦੋਂ ਵੀ ਤੁਸੀਂ ਸਰੋਤਿਆਂ ਨੂੰ ਜਿਹਨਾਂ ਨੇ ਬਹਿਣਾ ਹੈ ਤੇ ਖਾਲੀ ਨਹੀਂ ਬਹਿਣਾ, ਬਗੈਰ ਬੋਲੇ ਤੋਂ ਅੰਦਰ ਅੰਦਰ ਨਾਲ ਮੂਲ ਮੰਤਰ ਚੱਲਣਾ ਚਾਹੀਦਾ ਹੈ। ਜੇ ਨਹੀਂ ਤੇ ਆਪਣੇ ਪਰਨੇ ਜਾਂ ਪਰਦੇ 'ਚ ਮਾਲਾ ਰੱਖ ਕੇ ਥੱਲੇ ਥੱਲੇ ਚੌਂਕੜੀ ਮਾਰ ਕੇ ਦੂਸਰੇ ਨੂੰ ਦਿਖਾਵਾ ਨਾ ਬਣੇ, ਮਾਲਾ ਦੇ ਨਾਲ ਨਾਮ ਜਪੀ ਚਲੋ, ਨਾਲ ਕੀਰਤਨ ਸੁਣੋ, ਪਰ ਬਗੈਰ ਜ਼ੁਬਾਨ ਖੁਲਾਏ ਤੋਂ ਅੰਦਰੇ ਅੰਦਰ। ਤੂੰ ਮੁੱਖ ਕੰਮ ਸੀ ਨਾਲ ਅੰਮ੍ਰਿਤ ਸੰਚਾਰ ਹਰ ਮਹੀਨੇ ਹੋਣਾ, ਗੁਰੂ ਕੇ ਕੀਰਤਨੀਏ ਕੌਮ ਦੇ ਅੰਦਰ ਪ੍ਰਚਾਰਕ ਕੀਰਤਨੀਏ ਢਾਡੀ ਸਿੰਘ, ਕਵੀ ਸਿੰਘ ਇਹ ਦਰਬਾਰ ਕਲਾ ਕੇ ਉਹ ਅਕਸਰ ਬੁਲਾਇਆ ਕਰਦੇ। ਇੱਕ ਤਰ੍ਹਾਂ ਦਾ ਜਵੱਦੀ ਕੇਂਦਰ ਬਣ ਗਿਆ ਸੀ।